ਜੇ ਘਰ ਮਾਂ-ਬਾਪ ਰੁਲਦਾ ਪਿਆ ਤੇ ਬਾਹਰ ਸਾਡੀਆਂ ਕੀਤੀਆਂ ਸੇਵਾਵਾਂ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਮਰਨ ਤੋਂ ਬਾਅਦ ਆ ਰਜਾਈਆਂ, ਤਲਾਈਆਂ, ਕੌਲੀ, ਚਿਮਚੇ, ਸਰ੍ਹਾਣੇ, ਗਲਾਸ, ਪੰਡਾਂ ਬੰਨ੍ਹ ਬੰਨ੍ਹ ਕੇ ਜਿਹੜੀਆਂ ਅਸੀਂ ਦਿੰਨੇ ਆਂ ਵੀ ਵਿਛੜੀ ਆਤਮਾ ਨੂੰ ਪਹੁੰਚਾਓ, ਜਿਉਂਦੇ ਜੀ ਆਪਣੇ ਮਾਂ-ਬਾਪ ਨੂੰ ਵਧੀਆ ਕੱਪੜੇ। ਕਦੀ ਸਮਾਂ ਹੁੰਦਾ ਨਾ ਜਦੋਂ ਬੱਚੇ ਛੋਟੇ ਹੁੰਦੇ ਆ ਤੇ ਆਪਾਂ ਬਾਜ਼ਾਰ ਜਾਂਦੇ ਆ, ਆਪਾਂ ਆਪਣੇ ਲਈ ਕੱਪੜਾ ਬਾਅਦ ਚ ਖਰੀਦਦੇ ਆ, ਪਹਿਲਾਂ ਬੱਚੇ ਲਈ ਲੈਂਦੇ ਆ। ਬੱਚੇ ਨੂੰ ਆਹ ਚਾਹੀਦਾ, ਆਹ ਸ਼ੂ ਚਾਹੀਦੀ ਆ, ਆਹ ਵਰਦੀ। ਪਰ ਜਦੋਂ ਬੱਚੇ ਵੱਡੇ ਹੁੰਦੇ ਆ, ਉਦੋਂ ਉਹ ਅਗਾਂਹ ਆਪਣੇ ਬੱਚਿਆਂ ਬਾਰੇ ਪਹਿਲਾਂ ਸੋਚਣ ਲੱਗ ਪੈਂਦੇ। ਇਹ ਭੁੱਲ ਹੀ ਜਾਂਦੇ ਕਦੀ ਮਾਂ ਸਾਡੇ ਲਈ ਪਹਿਲਾਂ ਖਰੀਦਦੀ ਰਹੀ, ਪਹਿਲਾਂ ਦੋ ਸੂਟ ਤਿੰਨ ਮਾਂ ਵਾਸਤੇ ਲੈਣੇ ਆ, ਬਾਪੂ ਦੀ ਵਾਸਕਟ ਵਧੀਆ ਲੈਣੀ ਹੈ, ਬਾਪੂ ਦੀ ਵਧੀਆ ਜੁੱਤੀ ਲੈ ਕੇ ਦੇਣੀ ਹੈ, ਬਾਪੂ ਨੂੰ ਵਧੀਆ ਸ਼ੂ ਲੈ ਕੇ ਦੇਣੇ ਆ। ਮਰਨ ਤੋਂ ਬਾਅਦ ਲੋਈਆਂ ਦੇ ਢੇਰ ਲੱਗ ਜਾਂਦੇ ਆ। ਜਿਉਂਦਿਆਂ ਵਧੀਆ ਲੋਈ ਲੈ ਕੇ ਦਿਓ ਬਾਪੂ ਨੂੰ। ਬਾਪੂ, ਆਹ ਘਰ ਲੈ ਲੋਈ ਲੈਣ ਵਾਲੀ, ਆਹ ਗੁਰਦੁਆਰਾ ਸਾਹਿਬ ਜਾ ਲੋਈ ਲੈਣ ਵਾਲੀ, ਆਹ ਇੱਕ ਲੋਈ ਹੈ ਜਿਹੜੀ ਤੂੰ ਕਿਸੇ ਰਿਸ਼ਤੇਦਾਰ ਦੇ ਬੁੱਕਲ ਮਾਰ ਕੇ ਜਾਇਆ ਕਰਨੀ। ਜਿਹੜੇ ਬੱਚੇ ਇੰਜ ਕਰਦੇ, ਮੇਰਾ ਉਹਨਾਂ ਅਗਾੜੀ ਸਿਰ ਝੁਕਦਾ। ਜਿਹੜੇ ਨਹੀਂ ਕਰਦੇ, ਉਹ ਕਰੋ। ਮਗਰੋਂ ਨਾ ਥਾਲ ਚੱਕ ਚੱਕ ਕੇ ਆੜੇ ਸ਼ਰਾਧ ਕਰਾਉਂਦੇ ਫਿਰਦੇ ਆ ਨਾ ਚੜ੍ਹਾਈ ਕਰਨ ਤੋਂ ਬਾਅਦ। ਜੇ ਹਿੰਦੂ ਵੀਰ ਆ ਤੇ ਉਹ ਪੰਡਤ ਲੱਭਦੇ ਫਿਰਦੇ ਆ, ਜੇ ਸਿੱਖ ਆ ਤੇ ਉਹ ਗ੍ਰੰਥੀ ਭਾਈ ਦੇ ਮਗਰ ਮਗਰ ਤੁਰੇ ਫਿਰਦੇ। ਬਾਅਦ ਚ ਕਹਿੰਦੇ, ਭਾਈ ਮੋਟਾ ਬੜਾ ਹੋ ਗਿਆ। ਉਹ ਆਪੇ ਥੋੜ੍ਹਾ ਹੋਇਆ, ਤੁਹਾਡੇ ਸ਼ਰਾਧ ਖਾ ਖਾ ਹੀ ਹੋਇਆ।